ਤੁਹਾਡਾ Brar family channel ਤੇ ਸਵਾਗਤ ਹੈ ਜੀ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰ ਦਾ ਹਲਵਾ। ਗਾਜਰ ਦੇ ਹਲਵੇ ਤੋਂ ਪਹਿਲਾਂ ਤੁਹਾਨੂੰ ਆਪਾਂ ਇੱਕ ਚੀਜ਼ ਵਿਖਾਉਣੇ। ਆਪਾਂ ਭੂਆ ਪਿੰਡ ਗਏ ਸੀਗੇ ਤੇ ਉੱਥੇ ਆਪਾਂ ਵਾਹਵਾ ਟਾਈਮ ਲੱਗ ਗਿਆ ਸੀ, ਤਾਂ ਹੀ ਅੱਜ ਦਾ ਬਲੌਗ ਲੇਟ ਆਊਗਾ, ਲੇਟ ਆਇਆ ਥੋੜ੍ਹਾ। ਪਹਿਲਾਂ ਆਪਾਂ ਤੁਹਾਨੂੰ ਵਿਖਾਵਾਂਗੇ ਆਪਣੇ ਸੀਨ ਵਾਲਾ ਜਿਹੜਾ ਉਹ ਪੁੱਲ ਟੁੱਟਿਆ ਹੋਇਆ ਹੁਣ, ਤੇ ਉਹਦੀ ਵੀਡੀਓ ਵਿਖਾਵਾਂਗੇ, ਤੇ ਉਸ ਤੋਂ ਬਾਅਦ ਚ ਗੱਡੀ ਧੋਂਦਿਆਂ ਦੀ, ਉਸ ਤੋਂ ਬਾਅਦ ਚ ਹਲਵੇ ਦੀ। ਆਜੋ। ਆ ਵੇਖੋ, ਆਪਾਂ ਪੁੱਲ ਪੁੱਲ ਸਾਰਾ ਸਮਾਨ ਟਾਂਬਾ ਟੂੰਬਾ। ਉਹ ਦੇਖੋ ਅੱਗੇ ਪੁਲ ਟੁੱਟਿਆ ਪਿਆ, ਉਹ ਆਪਣਾ ਪੁਲ ਟੁੱਟਿਆ। ਤੇ ਹੁਣ ਆਪਾਂ ਆਪਣੇ ਜਿਹੜਾ ਨਾ ਬਣ ਗਿਆ, ਪੰਜ ਮਿੰਟ ਵੇਟ ਕਰਦੇ ਆ। ਤੇ ਮੈਂ ਥੋੜਾ ਜਿਹਾ ਬੰਦ ਆ ਜਮਾਂ। ਜੇ ਆਪਾਂ ਪੰਜ ਮਿੰਟ ਪਹਿਲਾਂ ਭਰੇ ਸੀਗੇ, ਹੁਣ ਥੋੜਾ ਜਿਹਾ ਆ ਗਿਆ ਅੱਗੇ। ਹੁਣ ਅੱਧੇ ਟੁੱਟ ਗਿਆ, ਉਹ ਦੇਖੋ, ਸਾਰੀਆਂ ਨਹੀਂ ਜਾਂਦਾ। ਤੇ ਇੱਥੇ ਆ ਕੇ ਦੇਖੋ, ਵੇਟ ਕਰਦੇ ਸਾਰੀ ਚੀਜ਼ ਨਹੀਂ। ਤੇ ਹੁਣ ਆਪਾਂ ਆ ਗਏ ਹਾਂ ਘਰੇ, ਤੇ ਆਪਾਂ ਉੱਥੇ ਵੀਡੀਓ ਨਹੀਂ ਬਣਾਈ, ਆਪਾਂ ਸ਼ੂਟ ਨਹੀਂ ਕੀਤੀ ਉੱਥੇ ਬਲੌਗ। ਆਪਾਂ ਜਦੋਂ ਅਗਲੀ ਵਾਰੀ ਗਏ ਉਦੋਂ ਬਣਾਵਾਂਗੇ ਉੱਥੇ ਦਾ ਵੀਡੀਓ। ਹੁਣ ਉੱਥੇ ਹੁਣ ਨਹੀਂ ਬਣਾਈ ਆਪਾਂ। ਤੇ ਬਾਕੀ ਹੁਣ ਆਪਾਂ ਘਰੇ ਗੱਡੀ ਧੋਣੇ ਆ, ਆਜੋ ਵੇਖੋ ਗੱਡੀ ਧੋਣੇ ਆਪਾਂ। ਬਲੌਗ ਨੂੰ ਐਂਡ ਤੱਕ ਵੇਖਿਓ ਜੀ। ਆ ਦੇਖੋ, ਆਪਾਂ ਗੱਡੀ ਧੋਣ ਲੱਗ ਗਏ ਸੀਗੇ ਤੇ ਆਪਾਂ ਥੋ ਉਹ ਆਪਾਂ ਨਾ ਥੋੜੀ ਗੱਡੀ ਨੂੰ ਗਿੱਲੀ ਕਰਦੇ ਆ ਪਹਿਲਾਂ, ਫਿਰ ਆਪਾਂ ਗਿੱਲੀ ਕਰਕੇ ਤੇ ਬਾਲਟੀ ਸ਼ੈਂਪੂ ਘੋਲਾਂਗੇ, ਸ਼ੈਂਪੂ ਪਾਵਾਂਗੇ, ਸ਼ੈਂਪੂ ਪਾਵਾਂਗੇ ਫਿਰ ਆਪਾਂ ਤੇ ਸ਼ੈਂਪੂ ਮਾਰਾਂਗੇ ਉੱਤੇ। ਕੇਰਾਂ ਤੋਂ ਵੇਖੋ, ਘੈਂਟ ਲੱਗਦੀ ਆ ਗੱਡੀ ਆਪਣੀ। ਆਪਾਂ ਹਜੇ ਅੱਜ ਹੀ ਭੂਆ ਪਿੰਡੋਂ ਆਏ ਆ।
ਕੱਲ ਬਾਈ ਹੋਰ ਖਬਰ ਰਹੀ ਨਹੀਂ ਹੁਣ।
ਹੂੰ ਆਪਾਂ ਅੱਜ ਹੀ ਭੂਆ ਪਿੰਡ ਗਏ ਆ ਤੇ ਆਪਾਂ ਹੁਣ ਸਰ ਬਲੌਗ ਸ਼ੂਟ ਕਰਨ ਲੱਗ ਗਏ। ਹਜੇ ਆਪਾਂ ਲੀੜੇ ਲੂੜੇ ਵੀ ਨਹੀਂ ਲਾਏ ਸੀਗੇ, ਉਵੇਂ ਹੀ ਫਿਰਦੇ ਸੀ।
ਤੇ ਆ ਬਾਕੀ ਆ ਜੋ ਤੁਹਾਨੂੰ ਅੱਗੇ ਦਿਖਾਉਣੇ ਕਿਆ। ਬੰਦ ਕਰ ਲਈਏ ਥੋੜਾ ਜਿਹਾ, ਫਿਰ ਆਪਾਂ ਗੱਡੀ ਡੈਡੀ ਨਾਲ ਧਵਾ ਦਈਏ, ਫਿਰ ਜੋ ਸ਼ੈਂਪੂ ਸ਼ੈਂਪੂ ਪਾਇਆ ਉਦੋਂ ਕਰ ਲਾਂਗੇ। ਇੱਧਰ ਦੇਖੋ ਸਾਡਾ ਸ਼ੇਰ ਸਿੰਘ। ਅ ਸ਼ੇਰੂ, ਕਿਵੇਂ ਪੈਰ ਧਰਿਆ? ਮੈਂ ਤਾਂ ਕੱਢ ਜਾ, ਮੈਨੂੰ ਤਾਂ ਧਰ ਨਹੀਂ ਦਿੰਦਾ, ਆਪ ਦੋਨੇ ਧਰ ਕੇ ਬਹਿ ਗਿਆ। ਹੂੰ ਪੈਰ ਦੇ ਆਪਦਾ ਆਪਦਾ ਵੇ ਕਿ ਧਰ ਨਹੀਂ ਦਿੰਦਾ ਤੇ ਮੇਰਾ ਧਰੀ ਜਾਂਦਾ। ਮੇਰੇ ਪੈਰ ਤੇ ਨਹੀਂ ਵਜਨ ਆਉਂਦਾ, ਤੇਰੇ ਪੈਰ ਤੇ ਵਜਨ ਆਉਂਦਾ ਤਾਂ। ਆ ਦੇਖੋ, ਆਪਾਂ ਗਾਜਰ ਦਾ ਹਲਵਾ ਤਿਆਰ ਕਰ ਰਹੇ ਹਾਂ। ਗਾਜਰਾਂ ਨੂੰ ਆਪਾਂ ਪੀਸ ਰਹੇ ਹਾਂ, ਕੱਦੂਕਸ ਕਰ ਰਹੇ ਹਾਂ ਗਾਜਰਾਂ ਨੂੰ। ਹੋਰ ਭਾਜੀ ਹਲਵਾਈ ਸਾਹਿਬ ਕਿੱਦਾਂ?
ਠੀਕ ਹੈ ਜੀ। ਛਕੋ ਗਜਰੇਲਾ।
ਛਕੋ ਨਹੀਂ, ਹਜੇ ਤਾਂ ਬਣਿਆ ਹੀ ਨਹੀਂ ਭਾਈ।
ਚੱਲ ਚੱਲ ਝੂਟੀ ਲਵਾ।
ਓਏ ਇੱਧਰ ਗੇਮ ਵੀ ਵਿਖਾ ਦੀ।
ਦੋ ਚੀਜ਼ਾਂ ਚੱਲੀ ਜਾਂਦੀਆਂ ਤੇ ਇੱਧਰ
ਉਹ ਲੱਗੀ ਦਿਖਾਉਂਦਾ
ਗੇਮ ਚੱਲ ਰਹੀ ਆ।
ਕਿੱਥਾਂ ਲੱਗ
ਓਹੋ, ਇੱਧਰ ਦੇਖੋ ਟਰੈਕਟਰ ਵਾਲੀ ਗੇਮ ਚੱਲ ਰਹੀ ਹੈ ਇੱਧਰ।
ਕਰਨਾ ਹੀ ਹੈ ਨਾ,
ਨਹੀਂ ਤੈਨੂੰ ਹੋਰ ਕੋਈ ਕੰਮ ਹੈ ਨਹੀਂਗਾ?
ਇੱਧਰ ਦੇਖ, ਅੱਗਾ ਵਿੱਚ ਕੰਮ।
ਬੈਠਾ ਟਰੈਕਟਰ ਵੇਖੀ ਨਾ ਚਕਾ ਅੱਗਾ।
ਕਰਦੀ ਸੀ ਕਿ ਮੈਂ ਤਾਂ ਕਰਕੇ ਖੰਨਾ ਤੇ ਉਹ ਮੈਂ ਤੇ ਕਰਦੀ ਸੀ
ਹੂੰ ਰਹਿਣ ਦੇ, ਭੁਰ ਗਈ ਤੇਰੀ ਤਾਂ। ਭੋਰਤੀ ਜਾਵੇਂ, ਭੋਰਤੀ ਭੋਰਤੀ ਭੋਰਤੀ, ਨਹੀਂ ਚੱਕਣਾ ਕਿਸੇ ਤੋਂ।
ਚੱਕਦਾ ਕਿਉਂ ਨਹੀਂ ਯਾਰ?
ਹੋਰ ਟਰਾਈ ਕਰ ਲਾ ਮਾੜਾ ਆ, ਕੀ ਪਤਾ ਚੱਕ ਹੀ ਲਵੇ।
ਮੈਂ ਉੱਥੇ ਵੀ ਇਸ ਵੇਲੇ ਮੰਗ ਕਰ ਲੈਂਦੀ ਸੀ।
ਭੋਰਤੀ ਭੋਰਤੀ, ਪੂਰੀ ਪੂਰੀ ਜਾਂਦੀ ਆ ਸੰਦੀਪ, ਪੂਰੀ ਜਾਂਦੀ ਆ
ਓਏ ਕਿਉਂ ਆ ਹੁਣ ਵੇਖੀ ਤਾਂ ਨਹੀਂ।
ਪੇਟੀਆਂ ਅੰਦਰ ਬੈਠੇ ਨੇ ਸੀਗੇ।
ਬਾਈ। ਉਹ ਭੋਰੀ ਜਾਂਦਾ ਯਾਰ, ਅੱਗਾ ਉਹ ਤੋਂ ਚੱਕਦਾ ਨਹੀਂ ਟਰੈਕਟਰ ਤੇ ਮੈਂ ਵੀਡੀਓ ਬਣਾਈ ਜਾਂਦਾ।
ਆ ਜਾ ਹੁਣ ਆਇਆ, ਹੁਣ ਆਇਆ।
ਹਾਂ, ਹੁਣ ਕਿਹੜਾ ਚੱਕ ਲੂਗਾ? ਭੁਰ ਗਈ ਸੰਦੀਪ, ਇਹ ਤਾਂ ਜਮਾ ਹੀ ਭੁਰ ਗਈ ਯਾਰ, ਜਮਾ ਹੀ ਭੁਰ ਗਈ, ਭੁਰ ਗਈ, ਭੁਰ ਗਈ ਜਮਾ ਹੀ।
ਥੋੜਾ ਜਿਹਾ ਕਰਕੇ ਵਿਖਾਵਾਂ।
ਆ ਹਲਵਾਈ ਸਾਹਿਬ ਨੂੰ ਮੜਈ ਫੜਾ। ਤੇ ਇੱਧਰ ਪਿਆ ਆਪਣਾ ਖੁਰਚਣਾ, ਇੱਧਰ ਪਿਆ ਆਪਣਾ ਖੁਰਚਣਾ ਤੇ ਐਂ ਕਰਕੇ ਆਪਾਂ ਬਣਾਵਾਂਗੇ ਗਾਜਰ ਕਾ ਹਲਵਾ, ਗਾਜਰ ਕਾ ਹਲਵਾ। ਇੱਧਰ ਪਿਆ ਆਪਣੀ ਕੜਾਈ ਸਿਓ।
ਆ ਜਾ।
ਆ ਗਿਆ, ਆ ਗਿਆ। ਹੁਣ ਨਾ ਭੋਰੀ ਸੰਦੀਪ, ਵੀਡੀਓ ਬਣੀ ਜਾਂਦੀ ਆ। ਭੁਰਨੀ ਬੜੀ ਜਾਂਦੀ ਜੇ ਵੀਡੀਓ ਬਣੀ ਤਾਂ। ਅੱਗਾ ਨਾ ਚੱਕਿਆ ਟਰੈਕਟਰ। ਰਹਿਣ ਦੇ ਯਾਰ, ਭੁਰੀ ਜਾਂਦੀ ਆ ਸੰਦੀਪ ਬਾਈ, ਭੁਰਦੀ ਵਾਲੀ ਆ ਯਾਰ ਰਮਨ, ਭੁਰੀ ਜਾਂਦੀ ਆ ਬਈ ਇਹਦੀ।
ਇੱਕ ਮਿੰਟ ਖੜ ਜਾ, ਲੈ ਜਾ ਲੈ ਜਾ, ਇੱਕ ਮਿੰਟ ਤੈਨੂੰ ਮੈਂ
ਅੱਗਾ ਹੀ ਨਹੀਂ ਚੱਕਦਾ ਪਿਆ ਟਰੈਕਟਰ ਇੱਥੋਂ। ਚੱਲ ਆ ਜਾ, ਹੁਣ ਹੀ ਚਕਾ ਲਾ ਤੂੰ, ਚੱਕਣਾ ਤੇ ਇੱਥੋਂ ਹੁਣ ਵੀ ਨਹੀਂ। ਚਕਾ, ਭੁਰ ਗਈ।
ਲੈ ਅੱਗੇ ਨੂੰ ਥੋੜੀ ਚੱਕਦਾ ਹੁੰਦਾ ਜਾ ਇਹ ਲੱਡੂ ਚੱਕ ਜਾ।
ਨਹੀਂ ਚੱਕਦਾ ਬਾਈ, ਨਹੀਂ ਚੱਕਦਾ, ਡਰਾਈਵਰ ਕੱਚਾ, ਸਹੀ ਗੱਲ ਆ।
ਡਰਾਈਵਰ ਕੱਚਾ।
ਥੋੜੀ ਗਾਜਰ ਖਾਈ ਗਈ ਯਾਰ।
ਲੈ ਟਰਾਲੀ ਦੇ ਲੱਤ ਗਈ ਤਾਂ ਹੀ ਮੈਂ ਆਖੀ ਜਾਵਾਂ ਚੱਕਦਾ ਕਿਉਂ ਨਹੀਂ ਪਿਆ?
ਟਰਾਲੀ ਥੋੜੀ ਨਾ ਟਰੈਕਟਰ ਅੱਗਾ ਚੱਕਦਾ ਹੁੰਦਾ ਜਾ ਤੇਰੇ।
ਜੌਂਡੀ ਯਾਰ ਲਾ ਲਿਆ ਤੇਰਾ ਯਾਰ ਉਹ ਲੰਗਾ।
ਓਏ ਆ ਚੱਕੂ ਓਏ।
ਆਪਾਂ ਸੁਬਾਹ ਬਣਾਵਾਂਗੇ ਗਜਰੇਲਾ। ਹੁਣ ਤੱਕ ਆਪਾਂ ਰੱਖਦੇ ਹਾਂ ਇਹਨੂੰ ਕੱਦੂ ਕੱਚ ਕਰਕੇ। ਭੱਠੀ ਭੁੱਠੀ ਲਾਵਾਂਗੇ ਆਪਾਂ ਉਹ ਬਰਾਂਡੇ 'ਚ, ਉਹ ਉੱਥੇ ਉਹ ਉੱਥੇ ਲਾਵਾਂਗੇ ਆਪਾਂ।
ਤੂੜੀ ਵਾਲੇ ਜੇ ਆ ਚੱਕ ਗਿਆ ਬੱਬਰ ਸ਼ੇਰ।
ਚੱਲ ਭੁਰਨੋਂ ਬਚ ਗਈ ਓਏ, ਚੱਕ ਹੀ ਗਿਆ। ਪਰ ਚੱਕਾ ਜੌਂਡੀ ਯਾਰ, ਪਹਿਲਾਂ ਅੱਠ ਸੌ ਪਚਵੰਜਾ ਵੀ ਲੈ ਲੈ, ਫਿਰ ਆਸ਼ਾ ਵੀ ਲੈ ਲੈ, ਜੌਂਡੀ ਯਾਰ ਚੱਕਾ
ਤੇ ਹਜੇ ਮਾਰ ਕੇ ਓ ਥੱਲੇ ਆ ਕੇ ਮਰਵਾਉ, ਥੱਲੇ ਵੀ ਮਰਵਾਵਾਂਗੇ।
ਮਾਰ ਥੱਲੇ ਲੈ, ਦਰਖਤ 'ਚ ਹੀ ਮਾਰਿਆ।
ਹਾਂ, ਇਹ ਆ ਵੱਜ ਗਿਆ।
ਹੋਰ ਉਸਤਾਦ ਜੀ, ਮਾੜਾ ਹੀ ਲਾਈਟ ਛੱਡ ਕੇ ਤੁਹਾਨੂੰ ਇੱਕ ਨਵਾਂ ਚੀਜ਼ ਵਿਖਾਈਏ।
ਓਏ ਬਾਬੇ,
ਨਾ ਵੀ ਦਿੱਤਾ ਪਿਆ ਨਾ ਖਾਈਂਦੇ।
ਬਾਜੂ ਬਾਜੂ ਲਿਆਂਦਾ ਆਪਾਂ, ਬਾਜੂ ਸੁੱਤਾ ਪਿਆ ਆਪਣਾ ਕਤੂਰਾ ਨਿੱਕਾ ਜਿਹਾ। ਹੋਰ ਬਾਜੂ, ਦੋ ਮਿੰਟਾਂ 'ਚ ਜਾਗ ਪੈਂਦਾ ਤੇ ਦੋ ਮਿੰਟਾਂ 'ਚ ਸੌਂ ਜਾਂਦਾ। ਠੰਡ ਬਾਹਲੀ ਆ ਬਈ, ਬਾਹਰ ਨਹੀਂ ਜਾਣਾ ਬੂਬਲੀ।
ਉਹਨੂੰ ਸੁੱਚੀ ਕਰਨਾ ਹੋਊਗਾ, ਉਹਨੂੰ ਬਾਹਰ ਕੱਢ ਦੇ।
ਅੱਛਾ, ਉਹ ਤੇਰੀ ਨੂੰ
ਓਏ
ਇੱਧਰ ਦੇਖੋ, ਸਾਰ ਤਾਂ ਪਾਣੀ 'ਚ ਨਹੀਂ ਰਿਹਾ ਗਿਆ, ਡਬੋਤਾ ਪਾਣੀ 'ਚ।
ਲੈ ਪਾਣੀ ਦਾ।
ਉਹ ਹੋਰ ਭਾਜੀ ਨਿਕਲ ਗਏ ਸੀ ਬਾਹਰ ਤੁਸੀਂ, ਹੁਣ ਠੰਡ ਲੱਗੂਗੀ,
ਓਏ ਉਰੇ ਆ। ਓਏ ਲੋਕਾਂ ਨੂੰ ਗੇਮ ਦਾ ਨਾਮ ਵੀ ਦੱਸਾਂਗੇ। ਓਏ ਉਰੇ ਆ ਜਾ।
ਸੌਂ ਜਾ ਚੱਲ। ਹੋਰ ਭਾਜੀ, ਹਲਵਾਈ ਸਾਹਿਬ ਜੀ, ਹੋਰ ਕੀ ਸਮਾਨ ਚਾਹੀਦਾ?
ਠੀਕ ਹੈ ਜੀ, ਠੀਕ ਹੈ।
ਆਲੂ ਗੰਢੇ ਮਿਰਚਾਂ ਮੁਰਚਾਂ ਚਾਹੀਦੀਆਂ?
ਅੱਧਾ ਕਿਲੋ ਧਨੀਆ,
ਧਨੀਆ ਇੰਨਾ ਪਾਉਣਾ ਗਾ ਗਜਰੇਲੇ 'ਚ?
ਕਿਲੋ ਖੰਡ ਲੈ ਜੀ,
ਓਏ ਇਹਨੂੰ ਗੇਮ ਦਾ ਨਾਮ ਵੀ ਦੱਸਾਂਗੇ।
ਕਿਲੋ ਖੰਡ?
ਕਿਲੋ ਖੰਡ
ਕੋਈ ਨਹੀਂ ਕੋਈ ਨਹੀਂ। ਦੁੱਧ ਸੌ ਕੁ ਲੀਟਰ ਲੱਗ ਜੂ, ਸੌ ਕੁ ਲੀਟਰ ਵਾਧੂ ਆ,
ਓਏ ਗੇਮ,
ਵਾਧੂ।
ਜੇ ਘਟਣ ਲੱਗਿਆ ਤਾਂ ਪੰਜਾਹ ਕੁ ਲੀਟਰ ਹੋਰ ਲਿਆਵਾਂਗੇ।
ਓਏ ਗੇਮ ਦਾ ਨਾਮ ਵੀ ਦੱਸਾਂਗੇ, ਆ ਜਾ।
ਲੈ ਦੱਸ ਦਿਓ ਭਰਾਵਾ, ਦੱਸ ਕੀ ਕੀ ਨਾਮ ਆ ਤੇਰੇ ਟਰੈਕਟਰ ਦਾ, ਗੇਮ ਦਾ?
ਓਏ ਇਸ ਗੇਮ ਦਾ ਨਾਮ ਹੈਗਾ ਇੰਡੀਅਨ ਵਹੀਕਲ ਥ੍ਰੀ ਡੀ।
ਚੰਗੋ।
ਠੀਕ ਆ ਲੋਕੋ,
ਗਾਜਰਾਂ ਕਿੰਨੀਆਂ ਕੁ ਚਾਹੀਦੀਆਂ ਆ? ਗਾਜਰਾਂ ਕਿੰਨੀਆਂ ਕੁ ਚਾਹੀਦੀਆਂ ਹਲਵਾਈ ਸਾਹਿਬ ਜੀ?
ਅੱਧਾ ਪੰਜ ਚਾਹੀਏ ਨਾ।
ਸਮਾਨ ਦੀ ਲਿਸਟ ਬਣਾ ਕੇ ਦੇ ਦਿਓ, ਫਿਰ ਆਪਾਂ ਤੜਕੇ ਜਾ ਕੇ ਲੈ ਆਵਾਂਗੇ।
ਠੀਕ ਹੈ।
ਲੋਕ ਕਹਿੰਦੇ ਆ
ਤੇਰੀ ਵੀ ਲਿਸਟ ਬਣਾ ਦਿੰਨੀ ਮੈਂ।
ਕਾਹਤੋਂ ਭਾਜੀ ਤੁਸੀਂ ਕਿਵੇਂ ਮੂੰਹ ਬਾਹਰ ਨੂੰ ਕੱਢਿਆ ਹੈ? ਬਾਜੂ ਜੀ ਬਾਹਰ ਨੂੰ ਕੱਢਿਆ ਮੂੰਹ। ਬਾਈ ਜਾ, ਤੈਨੂੰ ਵੀ ਦੇ ਦਾਂਗੇ ਗਜਰੇਲਾ। ਛੋਟਾ ਵਾਲਾ ਭਰਾਵਾ, ਠੰਡ ਲੱਗ ਜੂ। ਉਹ ਤੇਰੀ ਨਿਕਲ ਗਿਆ ਓਏ ਬਾਹਰ,
ਜਾਨਵੂ।
ਆਪ ਹੀ ਉਹ ਨਿਕਲ ਗਿਆ ਬਾਹਰ, ਮੈਂ ਤਾਂ ਕੁਛ ਕੀਤਾ ਵੀ ਨਹੀਂ।
ਓਏ ਜਿਵੇਂ ਉਹਨੇ ਟਾਇਰ ਪੁੱਠੇ ਪਵਾਏ ਸੀ ਨਾ, ਇਹਨੇ ਵੀ ਪੁੱਠੇ ਪਵਾਏ ਆ।
ਹਾਂ ਕੀ ਚਾਹੀਦਾ? ਆ ਜਾ ਭਰਾਵਾ, ਤੈਨੂੰ ਠੰਡ ਲੱਗ ਜਾਣੀ ਆ ਪਿੰਜਰੇ 'ਚ ਤਾੜ ਕੇ ਤੈਨੂੰ। ਹੋਰ ਬਾਅਦ ਚੋਂ ਮੇਰੇ ਜੁੰਮੇ ਆ ਜਾਊਗਾ।
ਅਰਜਨ ਵੈਲੀ ਨੇ ਮਿੱਤਰੇ ਨਾਲ।
ਲੜਾਈ ਪਾਲੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਗਜਰੇਲੇ ਦੀ ਵੀਡੀਓ ਅੱਧੀ ਛੱਡਤੀ, ਆਪਣਾ ਬਲੌਗ ਵੱਡਾ ਹੋ ਜਾਂਦਾ ਸੀ, ਵੱਡਾ ਹੁੰਦਾ ਸੀ ਤਾਂ ਹੀ ਆਪਾਂ ਅੱਧੀ ਛੱਡਤੀ। ਤੇ ਬਾਕੀ ਦਾ ਬਲੌਗ ਆਪਾਂ ਕੱਲ੍ਹ ਨੂੰ ਬਣਾਵਾਂਗੇ ਗਜਰੇਲੇ ਬਣਾਉਣੇ ਦਾ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।